ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਿ੍ਰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਬਿੰਦੇ ਹੋਣਾਂ ਦੇ ਕੋਲ ਆਏ ਆ ਤੇ ਬਿੰਦੇ ਭਿੰਦੇ ਵੀਰ ਦੇ ਕੋਲ ਆਏ ਆ। ਦੋਸਤੋ, ਅੱਜ ਵੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਦਿਖਾਉਣੇ ਆ। ਕੱਲ ਪਰਸੋਂ ਵੀ ਇੱਕ ਅਪਡੇਟ ਆਪਾਂ ਦਿੱਤੀ ਸੀਗੀ ਬਿੰਦੇ ਵੀਰ ਦੇ ਘਰੋਂ, ਉਹਦੇ ਵਿੱਚ ਵੀ ਕੋਈ ਤਿੰਨ ਕੁ ਪਸ਼ੂ ਤੁਹਾਨੂੰ ਦਿਖਾਏ ਸੀਗੇ, ਉਹ ਮਾਲ ਵਿਕ ਚੁੱਕਿਆ, ਠੀਕ ਆ ਜੀ। ਨਵੇਂ ਪਸ਼ੂ ਵੀਰ ਲੈ ਕੇ ਹਾਜ਼ਰ ਹੋਇਆ। ਦੋ ਤੋਂ ਤਿੰਨ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਵਹਿੜਾਂ ਬਗੈਰ ਬੱਚਿਓਂ ਆ ਤੇ ਇੱਕ ਦੇ ਨਾਲ ਪ੍ਰੋਪਰ ਬੱਚਾ, ਐਰ ਸ਼ਹਿਰ ਦੀ ਜਿਹੜੀ ਵਹਿੜ ਤੁਹਾਨੂੰ ਦਿਖਾਉਣੀ ਹੈ। ਇੱਕ ਅੱਜ ਤਰੀਕ ਤੁਸੀਂ ਨੋਟ ਕਰ ਲਓ 31 ਅਕਤੂਬਰ, ਸਮਾਂ ਦੋਸਤੋ ਮਾਰਨਿੰਗ ਦੇ ਕੋਈ 10 ਕੁ ਵਜੇ ਦਾ ਹੈ। ਬਾਕੀ ਮਾਲ ਸੋਇਆ ਸੁਵਾਇਆ। ਬੇਨਤੀ ਆਪਣੀ ਸਾਰੇ ਭਰਾਵਾਂ ਨੂੰ ਉਹੀ ਰਹਿੰਦੀ ਹੈ, ਸਟਾਰਟਿੰਗ ਦੇ ਵਿੱਚ ਹੀ ਇੱਥੇ ਆਣ ਕੇ ਆਪਣੀ ਬਿਲਕੁਲ ਚੋ ਕੇ ਪਸਮਾ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ।
ਫੇਰ ਲੈ ਕੇ ਜਾਓ ਮਾਲ।
ਸੋ ਕਿਸੇ ਭਰਾ ਨੇ ਪੈਸੇ ਥੋੜੇ ਲਾਉਣੇ ਆ, ਚਾਹੇ ਕੋਈ ਥੋੜੀ ਰਕਮ ਦਾ ਮਾਲ ਆ, ਚਾਹੇ ਕੋਈ ਮਹਿੰਗਾ ਪਸ਼ੂ ਆ, ਠੀਕ ਆ ਜੀ, ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਤਸੱਲੀ ਕਰਿਆ ਕਰੋ। ਹਰੀਕੇ ਪੱਤਣ ਤੋਂ ਕੋਈ 6-7 ਕਿਲੋਮੀਟਰ ਦੀ ਦੂਰੀ ਆ, ਨਾਲ ਲੱਗਦੇ ਪਿੰਡ ਕਿਰਤੋਵਾਲ, ਇਧਰ ਪਨਗੋਟਾ ਪਿੰਡ, ਬੱਠੇ ਭੈਣੀ, ਸੈਦਪੁਰ, ਇਹ ਪਿੰਡ ਲਾਗੇ ਲਾਗੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਬਿੰਦੇ, ਸਤਿ ਸ੍ਰੀ ਅਕਾਲ ਵੀਰ।
ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਚੜ੍ਹਦੀ ਕਲਾ ਵੀਰ ਜੀ, ਗੇਮੋ ਗੇਮ।
ਚਲੋ ਸ਼ੁਕਰ ਹੈ ਮਾਲਕ ਦਾ। ਹੋਰ ਬਿੰਦਿਆ?
ਹਾਂਜੀ, ਵਧੀਆ, ਕਿਰਪਾ ਬਾਪੂ ਦੀ।
ਲੈ ਬਿੰਦੇ, ਤਿੰਨ ਨਾਗ ਆਪਾਂ ਪਾਏ ਸੀ ਪਰਸੋਂ ਇੱਕ ਮਾਲ, ਚਲੋ ਹੈ ਵੀ ਸੁਥਰਾ ਸੀ ਹਨਾ।
ਆ 29 ਤਰੀਕ ਪਾਇਆ ਵੀਰ ਜੀ ਮਾਲ, ਉਹ ਵੀਰ ਜੀ ਉਦੋਂ ਵੇਖ ਗਿਆ। ਹਾਂ, ਵੇਖ ਗਿਆ ਵੀਰ ਜੀ ਉਦੋਂ ਹੀ।
ਚਲੋ ਅੱਜ ਵੀ ਪਸ਼ੂ ਜਿਹੜੇ ਬਿਲਕੁਲ ਨਵੇਂ ਨਕੋਰ ਹੀ ਆ।
ਹਾਂਜੀ ਹਾਂਜੀ ਵੀਰ ਜੀ, ਇੱਕੋ ਭਾਵ ਜੋੜ ਕੇ ਬੇਨਤੀ ਕਰਦੇ ਆ, ਇੱਥੋਂ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਕਰੋ ਜੀ। ਹੂੰ ਹੂੰ
ਦੁੱਧ ਕਿਹੜੇ ਡੰਗਰ ਜੋ ਨਵੇਂ ਥਾਂ ਦੁੱਧ ਲੀਟਰ 2 ਲੀਟਰ ਘਟ ਜਾਂਦਾ ਵੀਰ ਜੀ ਜਾ ਕੇ ਵੀ ਆਪਾਂ ਉਹ ਰਾਤ ਮਾਲ ਫੜਿਆ ਤੇ ਉਹ ਇੱਕੋ ਵਾਰ ਚੁਆਈ ਕੀਤੀ ਹੁੰਦੀ ਆ ਵੀ ਦਿਹਾੜੀ ਜੀਰਾ ਕਰੋ, ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਹੂੰ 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 ਹੂੰ
ਪਹਿਲੇ ਘਰੇ ਆਓ ਜ਼ਰੂਰੀ ਆਪਣੇ ਕੋਲ।
ਹੂੰ ਹੂੰ ਹੂੰ
ਕੀ ਵੀਰ ਇਹੋ ਜਿਹੇ ਕਿਲੋਮੀਟਰ ਤੋਂ ਘਰੇ ਨਹੀਂ ਆਉਂਦੇ ਆਪਣੇ ਕੋਲੇ, ਮੁੜ ਕੇ ਲਾਂਭਾ ਦੇਣ ਨਾਲ ਤਾਂ ਇੱਥੇ ਆਉਣ ਦਾ ਫਾਇਦਾ ਹੋ ਜਾਂਦਾ ਵੀਰ ਜੀ।
ਠੀਕ ਆ। ਚਲੋ 150 150 ਕਿਲੋਮੀਟਰ ਵਾਲੇ ਨੂੰ ਤਾਂ ਆਪਾਂ ਮੰਨਦੇ ਆ, ਕੋਈ 2 4 10 ਕਿਲੋਮੀਟਰ ਵਾਲੇ ਨੂੰ ਤਾਂ ਆਉਣਾ ਚਾਹੀਦਾ।
ਉਹ ਤਾਂ ਗੱਲ ਵੱਖਰੀ ਹੋ ਗਈ, ਉਹ ਤਾਂ ਗੱਲ ਵੱਖਰੀ, ਦੂਰ ਦਾ ਪੈਂਡਾ ਹੋ ਗਿਆ ਤੇ ਉਹ ਤਾਂ ਜ਼ਰੂਰ ਵੀ ਆਵੇ ਵੀਰ ਜੀ, ਪੈਸੇ ਦੇਣੇ, ਖੜਨਾ ਡੰਗਰ ਖੜਨਾ, ਹੱਥ ਜੋੜ ਕੇ ਮੈਂ ਉੱਤੇ ਜ਼ਰੂਰੀ ਆਇਆ ਕਰੋ ਵੀਰ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਸੋ ਹਰੇਕ ਭਰਾ ਨੇ, ਠੀਕ ਆ ਜੀ, ਆਪਣੀ ਲੋੜ ਨੂੰ ਕੋਈ ਚੀਜ਼ ਲੈਣੀ ਹੁੰਦੀ ਆ, ਪਰ ਜਿਹੜਾ ਗੱਲ ਆਪਾਂ ਕਰਦੇ ਵੀ ਮੇਨ ਗੱਲ ਆ ਵੀ ਪਸ਼ੂ ਦੇ ਥਣਾਂ ਦੇ ਵਿੱਚ ਕੋਈ ਨੁਕਸ ਨਾ ਹੋਊਗਾ, ਤਾਂ ਕੋਈ ਬਾਤ ਘਾਟ ਹੋਈ ਤਾਂ ਪਹਿਲਾਂ ਗੱਲ ਦੱਸੀ ਜਾਊਗੀ।
ਹਾਂਜੀ ਹਾਂਜੀ, ਉਹ ਹੋਊ ਨਾ ਦੁੱਧ ਵੱਧ ਘੱਟ ਹੋ ਜਾਂਦਾ। ਹਾਂ, ਵੀ ਦੁੱਧ ਦਾ ਕੋਈ 2 ਲੀਟਰ ਦੁੱਧ ਹੋ ਜਾਂਦਾ ਕਿ ਡੰਗਰ ਜਾ ਕੇ ਉੱਪਰ ਥਾਂ ਤੇ ਵੀ।
ਚਲੋ ਕਿਲੋ 2 ਕਿਲੋ ਖੰਡ ਦਾ ਫਰਕ ਪੈ ਜਾਣਾ, ਉਹ ਗੱਲ ਵੱਖਰੀ ਆ।
ਹਾਂ ਵੀਰ ਜੀ, ਜੇ ਭੂਰ ਛੱਟਾ ਹੋਵੇ ਸਾਡੀ ਗਰੰਟੀ ਆ, ਡੰਗਰ ਮਿਲੇ ਨਾ ਸਾਡੀ ਗਰੰਟੀ ਉਹ ਆ।
ਠੀਕ ਆ, ਵੀ ਕੋਈ ਐਬ ਊਬ ਨਾ ਹੋਵੇ ਉਹਦੀ ਗਰੰਟੀ ਤਸੱਲੀ ਆ।
ਹਾਂਜੀ, ਤੇ ਉਹ ਆਪਣੀ ਆਪਦੀ ਗੱਲ ਦੀ ਵੀ ਹਾਂ ਵੀ ਡੰਗਰ ਮਿਲਦਾ ਨਹੀਂ ਜਾਂ ਥਾਣ ਵੱਧ ਘੱਟ, ਉਹ ਗਰੰਟੀ ਆਪਣੀ ਆ।
ਬਿਲਕੁਲ ਜੀ ਬਿਲਕੁਲ। ਸੋ ਗਰੰਟੀ ਬਣਦੀ
ਹਾਂਜੀ, ਆਪਾਂ ਜੋੜਦੇ 20-25 ਕਿਲੋਮੀਟਰ ਵਾਲਾ ਵੀ ਬੰਦਾ ਉੱਤੇ ਆਇਆ ਕਰੋ ਜ਼ਰੂਰ ਵੀਰ ਜੀ।
ਆ। ਬਿਲਕੁਲ ਜੀ ਬਿਲਕੁਲ। ਸੋ
ਹਾਂਜੀ, ਕੀ ਹੁਣ ਵੀਰ ਜੀ ਕਿਲੋਮੀਟਰ ਸਾਡੇ ਕਿੱਥੋਂ ਪਿੰਡੋਂ ਲਾਗੋਂ ਉਹ ਨਹੀਂ ਆਉਂਦੇ ਕਿਲੋਮੀਟਰ ਵਾਲੇ,
ਨਹੀਂ ਨਹੀਂ, ਗੱਲ ਤੇ ਆ, ਇਹ ਤਾਂ ਘਾਲੋਂ ਹੀ ਆ, ਫਿਰ ਘਾਲੋਂ ਕੱਲ ਨੂੰ ਇੱਕ ਦੂਜੇ ਵਿੱਚ ਇੱਕ ਦੂਜੇ ਦੇ ਕਿੰਤੂ ਪਰੰਤੂ ਵਾਲਾ ਕੰਮ ਸਾਹਮਣਾ ਕਰਨਾ ਪੈ ਜਾਂਦਾ।
ਮੁੜ ਕੇ ਲਾਮਾ ਦੇ ਨਾਲੋਂ। ਹਾਂ, ਆਪਣਾ ਗੁਆਂਢ ਮੱਥਾ ਹੁੰਦਾ ਹਰਿਆਂ ਨਾਲ, ਆਪਾਂ ਇਹ ਗੱਲ ਨੇ।
ਹਾਂ ਨਹੀਂ, ਕੋਈ ਗੱਲ ਨਹੀਂ, ਇਹ ਬੇਨਤੀ ਮੇਰਾ ਵੀਰ ਪ੍ਰਵਾਨ ਕਰਿਆ ਕਰੋ, ਹਰੇਕ ਵੀਡੀਓ ਦੇ ਵਿੱਚ ਆਪਾਂ ਕਰਦੇ ਰਹਿੰਦੇ ਆ, ਸਾਰੇ ਵੀਰਾਂ ਨੂੰ ਬੇਨਤੀ ਆ, ਆਇਆ ਕਰੋ, ਜਰੂਰ ਆਇਆ ਕਰੋ, ਠੀਕ ਆ ਜੀ।
ਹਾਂਜੀ
ਸੋ ਸ਼ੁਰੂਆਤ ਕਰਦੇ ਆ, ਵਹਿੜਾਂ ਵਿਖਾਉਣੇ ਆ ਤੁਹਾਨੂੰ, ਤਿੰਨ ਵਹਿੜਾਂ ਨੇ, ਸ਼ੁਰੂਆਤ ਇੱਧਰੋਂ ਕਰ ਲਈਏ, ਵੱਡੀ ਵਹਿੜ ਤੋਂ ਕਰ ਲੈਂਦੇ ਆ, HF breed ਦੇ ਵਿੱਚ ਆ।
ਹਾਂਜੀ ਵੀਰ ਜੀ, ਹਾਂਜੀ, ਇੱਜ਼ਤ ਮਰਜ਼ੀ ਤੇ ਕਰ ਲਓ ਵੱਡੀ ਤੋਂ। ਹਾਂਜੀ, ਵੱਡੀ ਤੋਂ। ਹਾਂਜੀ,
ਬਿੰਦੇ ਵੀਰ, ਕੀ ਵੇਰਵਾ, ਸੂਈ ਦਾ ਕੋਈ ਟਾਈਮ ਸਮਾਂ ਕੀ ਇਹਦਾ
ਨਹੀਂ ਵੀਰ ਜੀ, ਆਪਾਂ ਮਾਲ ਲਿਆਂਦਾ ਰਾਤ ਹੀ ਲਿਆ ਵੀਰ ਜੀ।
ਆ ਵਿਖਾ ਦਿਓ।
ਉਹ ਸੂਈ ਹੋਵੇ ਉਹ ਨੇ ਮਹੀਨੇ ਸੂਈ ਆ, ਇਹ 2 ਮਹੀਨੇ ਦੀ ਹੋ ਸਕਦੀ ਜੋ ਤੇ ਨਾ ਦੀ ਹੋ ਸਕਦੀ ਬਿਨ ਬੱਚੇ ਦੇ ਜੋ
ਹਾਂ, ਬਗੈਰ ਬੱਚਿਓਂ ਆ। ਲਓ ਜੀ, ਹੈ ਬਿਨ ਬੱਚਿਓਂ, ਇਸ ਕਰਕੇ ਆਪਾਂ ਕੋਈ ਦਾਅਵਾ ਨਹੀਂ ਕਰਦੇ ਵੀ ਮਹੀਨੇ ਦੀ ਆ, ਦੋ ਦੀ ਆ, ਢਾਈਆਂ ਦੀ ਆ।
ਨਾ, ਸਾਡੀ ਕੋਈ ਗਰੰਟੀ ਨਹੀਂ ਵੀਰ ਜੀ ਇਹ ਚ।
ਜਾਂ ਦੁੱਧ ਕਿੰਨਾ?
ਦੁੱਧ ਵੀ 11-12 ਕਿਲੋ ਜੋ।
11 ਜਾਂ 12?
ਹਾਂ, 11 ਲਾ ਲਓ ਵੀਰ ਜੀ, ਇੱਕੋ ਚਵਾਈ ਕੀਤੀ ਮੈਂ, ਚਵਾਈ ਰਾਤ ਲਿਆਂਦਾ ਮਾਲ, ਇੱਕੋ ਚੋਕੇ ਲੈ ਜਾਂਦੀ ਆ।
ਵੀ ਦਸੋਂ ਬਾਹਰ ਹੀ ਮੰਨੇ ਕੋਈ ਖਿੱਚ ਕੇ ਵੀ ਦਸੋਂ ਬਾਹਰ ਹੈਗਾ।
ਹਾਂਜੀ, ਇਹ ਚੱਕਰ ਚ ਵੀਰ ਜੀ ਪਾਲਾਂ ਚੋਲਾਂਗੇ।
ਠੀਕ ਆ ਜੀ।
ਹਾਂਜੀ।
ਸੋ ਦਸੋਂ ਬਾਹਰ ਦੋਸਤੋ ਦੁੱਧ ਦੇ ਥੱਲੇ ਆ, 11 ਮੰਨ ਲਿਓ, 11.5, 12 ਦਾ ਫਾੜੀ ਵਾਲਾ ਲੇਵਾ।
ਹਾਂ, ਉਹ ਆ ਤਸੱਲੀ ਕਰ ਲਿਓ ਜੀ। ਹਾਂਜੀ।
ਬਾਕੀ ਆਹ ਲੇਵੇ ਦੀ ਬਣਤਰ ਆ, ਕੱਦ ਇਸ ਵੈੜ ਦਾ ਵੱਡਾ ਤੇ ਦੂਜੇ ਕੁ ਸੂਏ ਆ।
ਹਾਂਜੀ ਵੀਰ ਜੀ।
ਇਹ ਪਹਿਲਾਂ ਨੇ, ਬਾਕੀ ਥਣ ਥੁਣ ਤਾਂ ਪਹਿਲਣ ਵਾਲਾ ਨਾ।
ਹਾਂਜੀ, ਉਹ ਵੀਰ ਜੀ ਪਹਿਲਣ ਆਉਂਦੇ ਆ ਘਰ ਵਾਲੇ। ਹੁਣ ਵੀਰ ਜੀ ਉਹ ਨਹੀਂ ਪਤਾ ਆਪਣੇ ਆਪਾਂ ਪਹਿਲਣ ਕੇ ਲਈ ਆ, ਉਹ ਦੂਜੇ ਵੀ ਹੋ ਸਕਦੀ ਵੀਰ ਜੀ।
ਠੀਕ ਆ ਜੀ, ਠੀਕ ਆ। ਜਸ਼ਨ ਆਹ ਲਾਗਿਓਂ ਵਿਖਾ ਦਿਓ, ਆਹ ਥਣ ਦਾ ਸਾਈਜ਼ ਵਿਖਾ ਦਿਓ, ਠੀਕ ਆ ਜੀ।
ਆਹ ਦੇਖੋ ਚੋਲ ਇੱਕ ਨੰਬਰ ਵੀਰ ਜੀ।
ਬਾਕੀ ਥਣ ਥੁਣ ਵੇਖ ਕੇ ਲੱਗਦਾ ਵੀ ਪਲੂਣ ਪਹਿਲੇ ਸੂਏ ਵੀ ਆ, ਠੀਕ ਆ ਜੀ।
ਹਾਂਜੀ, ਇਹ ਚੱਕਰ ਜੋ ਥਣ ਮੁੱਠੀ ਵਾਲਾ ਫੁੱਲ ਜੋ ਬਣਦਾ ਪਤਾ ਮਾਰ ਕੇ।
ਆਹ ਵੇਖ ਲਓ। ਤੇ ਚਲੋ ਇਹੋ ਜਿਹੀ ਵੈੜ ਨੂੰ ਬਿੰਦੇ ਆਪਾਂ ਹਮੇਸ਼ਾ ਗੱਲ ਕਰਦੇ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ।
ਨਹੀਂ ਵੀਰ ਜੀ, ਇਹਨਾਂ ਲੋੜ ਨੀ ਨਸਲ ਵੀਰ ਜੀ।
ਠੀਕ ਆ, ਬਿੰਦੇ ਖੋਲਿਆ ਜੇ ਬਾਹਰ ਤੋੜ ਕੇ ਵਿਖਾ ਦਿੰਦੇ ਆ।
ਹਾਂਜੀ।
ਚਮਕ ਦਮਕ ਬੜੀ ਆ ਵੈੜ ਦੀ, ਠੀਕ ਆ ਜੀ।
ਹਾਂਜੀ।
ਉਤੋਂ ਪਿੰਡੇ ਤੇ ਤੁਸੀਂ ਵੇਖੋਗੇ ਚਮਕ ਦਮਕ ਪੂਰੀ ਆ, ਕੱਦ ਬੁੱਤ ਵਾਲੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਆਹ ਮੇਰਾ ਵੀਰ ਇੱਕ ਵਾਰੀ ਪੂਰੀ ਤਸੱਲੀ ਨਾਲ ਤੁਸੀਂ ਚੈੱਕ ਕਰ ਲਓ, ਠੀਕ ਆ ਜੀ।
ਜਾਈ
ਆਹ ਦੇਖੋ,
ਉੱਠੀ ਜਾਈ।
ਹਾਂ ਇਹਨੂੰ ਤੋਰਦੇ ਬਿੰਦੇ ਲੈ ਵੀ। ਹਾਂ ਕੋਈ ਨੀ, ਕੋਈ ਨੀ, ਆਹ ਵਿਖਾ ਦੇ, ਰੋਕ ਲਿਆ ਜਿੱਥੇ। ਆ ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ, ਠੀਕ ਆ ਜੀ। ਸੋ ਆਹ ਜਿਹੜਾ ਦੋਸਤੋ ਥਣ ਵਿਰਲ ਵੰਡ ਸਪੇਸ ਗੈਪ ਤੁਹਾਡੇ ਸਾਹਮਣੇ, ਇੱਕ ਮਾੜੀ ਬੱਚੀ ਜਿਹੀ ਲੱਗੀ ਆ ਫੂੜ ਛਾਂਗ ਜੀ ਵਿੱਚ, ਕਈ ਵਾਰ ਪਸ਼ੂਆਂ ਦੇ ਲੱਗੀ ਹੁੰਦੀ ਆ, ਉਹ ਤੁਹਾਨੂੰ ਦੱਸ ਦਿੰਦੇ ਆ। ਚਾਰੇ ਥਣ ਆ, ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਚਵਾਈ ਵੀਰ ਬਿੰਦਾਂ ਦਾ ਵੀ ਇੱਕ ਨੰਬਰ ਆ, ਉਹ ਪਹਿਲਾਂ ਵੀ ਕਦੀ ਕਿਸੇ ਵੀਰ ਨੇ ਲਾਮਾ ਨਹੀਂ ਦਿੱਤਾ ਵੀ ਚਵਾਈ ਮਾੜੀ ਆ ਜਾਂ ਚਵਾਈ ਮਾੜੀ ਨਿਕਲੀ ਆ, ਠੀਕ ਆ ਜੀ।
ਹਾਂਜੀ, ਚੋਣਾ ਮੜੀ ਹੋ ਵੀਰ ਜੀ।
ਵੇਖੋ ਮੇਰਾ ਵੀਰ, ਠੀਕ ਆ ਜੀ, ਹੈ ਨੁੱਕਰੀ ਘੋੜੀ ਵਰਗੀ ਆ, ਉੱਚੀ ਹਾਈਟ ਕੱਦ ਦੀ।
ਹਾਂਜੀ,
ਸੋ ਲੇਵੇ ਅਡਰ ਦੀ ਸਾਫ ਸੁਥਰੀ ਆ, ਠੀਕ ਆ। ਸੋ ਮਾਰਨਿੰਗ ਦਾ ਟਾਈਮ ਆ ਦੋਸਤੋ, ਥੋੜੀ ਜਿਹੀ ਚਵਾਈ ਵੀਰਾਂ ਦਾ ਵੀ ਆਪਾਂ ਰੋਕ ਲੈਂਦੇ ਆ, ਕਿਉਂਕਿ ਮਾਰਨਿੰਗ ਇਹਨਾਂ ਵੀ 6 ਵਜੇ ਉੱਠ ਕੇ ਇਹਨਾਂ ਨੇ ਚਵਾਈ ਕਰਨੀ ਹੁੰਦੀ ਸੀਗੀ।
ਚਵਾਈ ਨਹੀਂ, ਚਵਾਈ ਕਰਨੀ ਵੀਰ ਜੀ, ਚਵਾਈ ਨਹੀਂ ਹੋਈ ਜੋ। ਹਾਂਜੀ, ਨਹੀਂ ਕੀਤੀ।
ਫਿਲਹਾਲ ਜਿਹੜੀ ਦੀ ਚਵਾਈ ਰਕਾਈ ਹੈ ਵੀ ਭਰੇ ਥਣ ਜਿਹੜੇ ਪਸ਼ੂ ਤੁਹਾਨੂੰ ਵਿਖਾ ਦਿੰਦੇ ਆ, ਅੱਗੋਂ ਕੋਈ ਵੀ ਟਾਈਮੋ ਟਾਈਮ ਝੋਲੇ ਹੋ ਇੱਥੇ ਆਣ ਕੇ, ਠੀਕ ਆ।
ਹਾਂਜੀ। ਹਾਂਜੀ ਵੀਰ ਜੀ।
ਤੇ ਇਹ ਬਿੰਦੇ ਵੀਰ ਵੈੜ ਚੰਗੀ ਹੈ ਵੀਰੇ, ਕੀ ਮੁੱਲ ਰਹੂਗੀ, ਕੀ ਡਿਮਾਂਡ ਕਰਦੇ 45,000 ਵੀ ਦੇਣੀ 45 ਦੀ ਆ ਜਾਂ ਡਿਮਾਂਡ ਆ ਵਿੱਚੋਂ ਹੋ ਜਾਊਗਾ ਮਾਨਤਾਨ?
ਹਾਂਜੀ ਵੀਰ ਜੀ। ਵੀਰ ਜੀ 45,000 ਰੁਪਇਆ। ਹਾਂ, ਕਰਾਂਗੇ ਮਾਣ ਵੀਰ, ਮਾਣ ਹੈ ਤਾਂ ਫਿਰ ਮਾਲ ਵੀ ਕਰਾਂਗੇ ਵੀਰ, ਮਾਲ ਪਹਿਲੋਂ ਆਪਣਾ।
ਕੋਈ ਪਹੁੰਚਾ ਪੂੰਚਾ ਕਰਨ ਵਾਲਾ ਤਾਂ ਨਹੀਂ ਪ੍ਰੋਸੈਸ ਹੈਗਾ ਅੱਜ?
ਨਹੀਂ ਵੀਰ ਜੀ, ਉਹ ਕੰਮ ਨਹੀਂ ਆਪਣੇ ਕੋਲੇ, ਸਾਰਾ ਅੰਦਰ ਰਹੂਗਾ ਵੀਰ ਜੀ।
ਠੀਕ ਹੈ ਭਰਾ, ਲਓ ਵੀ
ਹਾਂ ਨਾ 42,000 ਰੁਪਏ, 1 ਰੁਪਿਆ 100 ਰੁਪਏ ਛੋਟ 42,000 ਚੋਂ 3,000 ਲਾਤਾ ਪਾਓ।
42,000 ਦੀ, ਠੀਕ ਆ ਜੀ। ਲਓ ਜੀ 3000 ਵਿੱਚੋਂ ਮਾਨਤਾਨ ਕਰ ਦਿੱਤਾ, 45 ਦਿਓ, 42,000 ਦੀ ਫਾਈਨਲ ਮਿਲ ਜੂਗੀ।
ਹਾਂ ਹਾਂਜੀ।
ਇੱਥੇ ਆਣ ਕੇ ਮੇਰਾ ਭਰਾ ਜ਼ਰੂਰ ਤਸੱਲੀ ਕਰੋ। ਆਪਾਂ ਵਾਰ-ਵਾਰ ਕਹਿੰਦੇ ਆ, ਆਨਲਾਈਨ ਵੀ ਕਈ ਭਰਾ ਮੰਗਾਉਂਦੇ ਆ, ਉਹ ਵੀ ਚਲੋ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ ਤੁਹਾਡੀ, ਠੀਕ ਆ।
ਹਾਂਜੀ, ਵਧੀਆ ਵਾ। ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਆ ਜਾਂਦੇ ਆ ਤੇ ਇੱਕ ਵੈੜ ਵਿਖਾ ਦਈਏ ਬਲੈਕ ਰੰਗ ਦੇ ਵਿੱਚ ਆ, ਤੋਕੜ ਆ ਗਈ ਜੀ, ਤੋਕੜ ਵੈੜ ਦਿਖਾ ਦਿਓ, ਠੀਕ ਆ ਜੀ।
ਇਹ ਤੋਕੜ ਵੀਰ ਜੀ, ਇਹ ਤੋਕੜ ਤੋਕੜ ਵੀਰ ਜੀ।
ਤੇ ਕਿੰਨੇ ਦੁੱਧ ਦੇ ਥੱਲੇ?
ਹਾਂਜੀ, ਇਹ ਤੋਕੜ ਜੀ। ਦੁੱਧ ਵੀਰ ਜੀ 8 ਕਿਲੋ ਜੀ, 8 ਕਿਲੋ ਦੁੱਧ ਵੀਰ, ਜ਼ਿਆਦਾ ਨਹੀਂ ਹੈਗਾ।
8 ਹੀ ਕਿਲੋ ਆ। ਲਓ ਜੀ 8 ਹੀ ਕਿਲੋ ਦੁੱਧ ਤੇ ਤੋਕੜ ਇਹ ਵੈੜ ਆ, ਕੋਈ ਅੱਗੇ ਬਣੀ ਸੌਰੀ ਦਾ ਵੇਰਵਾ ਤੇ ਨਹੀਂ।
ਹਾਂਜੀ, ਨਹੀਂ ਵੀਰ ਜੀ, ਆਪਾਂ ਨਹੀਂ ਪੁੱਛਿਆ ਨਾ ਵੀਰ ਜੀ, ਆਪਾਂ ਲੈ ਆਈਏ ਮਾਲ, ਆਪਾਂ ਝੂਠ ਮਾਰੀ ਜਾਈਏ ਤੁਹਾਨੂੰ, ਆਪਾਂ ਲਿਆ ਗਾੜੀਆਂ ਮਾਲ, ਇਹ ਨਹੀਂ ਪਤਾ ਕੋਈ ਵੀਰ ਜੀ ਇਹਦਾ।
ਠੀਕ ਆ ਜੀ, ਠੀਕ ਹੈ ਭਰਾ ਬਿੰਦੇ ਕੱਢ ਲਾ। ਲਓ ਵੀ ਤੋਕੜ ਵੈੜ ਆ, ਬੜੇ ਆਪਣੇ ਵੀਰ ਚਲੋ ਡਿਮਾਂਡ ਕਰਦੇ ਰਹਿੰਦੇ ਵੀ ਰੇਟ ਪੜਤੇ ਚ ਕੋਈ ਛੋਟੀ।
ਹਾਂਜੀ, ਬਹੁਤ ਫੋਨ ਆਉਂਦੇ ਵੀਰ ਜੀ, ਬੜਾ ਫੋਨ ਆਉਂਦਾ ਤੋਕੜਾਂ ਰੋਜ਼ ਹੀ ਵੀਰ ਜੀ, ਮਾਲ ਲੱਭਦਾ ਨਹੀਂ ਵੀਰ ਜੀ ਨਾ।
ਹਾਂ ਆ ਵੇਖ ਲਓ, ਰੰਗ ਬਿਲਕੁਲ ਇੱਕ ਬਲੈਕ ਕਾਲੇ ਸ਼ਾਹ ਰੰਗ ਦੇ ਵਿੱਚ ਆ, ਕੁਝ ਕੁ ਵਾਈਟ ਸਪੋਟ ਜਿਹੜੇ ਹਵਾਨੇ ਤੇ ਤੁਹਾਨੂੰ ਦਿਖਾਈ ਦੇਣਗੇ। ਥਣ ਮੁੱਠੀ ਆ, ਹਾਂ ਥੋੜਾ ਜਿਹਾ ਬਿੰਦੇ ਇੱਥੇ ਰੋਕ ਲਾ। ਆ ਥਣ ਥੁਣ ਦਾ ਪੂਰਾ ਸਾਈਜ਼ ਵਿਖਾ ਦਿਓ। ਫਿਰ ਵੀ ਚਲੋ ਕਿਸੇ ਭਰਾ ਨੇ, ਠੀਕ ਆ ਜੀ, ਇੱਕ ਆਈਡੀਆ ਹੋ ਜਾਂਦਾ ਵੀ ਦੂਰੋਂ ਤੁਰਨਾ ਹੁੰਦਾ, ਥਣ ਥੁਣ ਜਿਹੜਾ ਪੂਰਾ ਠੀਕ
ਥਣ ਮੁੱਠੀ ਵਾਲਾ ਜੀ ਉਹਦਾ।
ਆ। ਠੀਕ ਹੈ ਜੀ, ਆ ਵਿਖਾ ਦਿਓ।
ਥਾਂ ਦਿਖਾ ਦੇ ਜੀ ਕਰੇ।
ਬਿੰਦੇ ਵੀਰ, ਵੰਗਾ ਰੱਸੀ ਪਾ ਲਈ ਦੀ ਆ।
ਵੰਗਾ ਪਾ ਕੇ ਵੀਰ ਜੀ ਨੂੰ।
ਠੀਕ ਹੈ ਭਰਾ। ਕੋਈ ਭੋਰ ਛੱਟਾ, ਕੋਈ ਧਾਰਾਂ ਦੀ ਵੱਧ ਘਾਟ?
ਹਾਂਜੀ, ਪੜਾ ਪਾਏ ਵੰਗਾ ਲਾ ਵੀਰ ਜੀ। ਉਹ ਵੀਰ ਜੀ, ਉਹ ਭੂਰ ਛੱਡੇ ਗਰੰਟੀ ਆਪਣੀ ਵੀਰ ਜੀ। ਕੋਈ ਥਣ ਵੱਧ ਘੱਟ ਤਾਂ ਵੀ ਗਰੰਟੀ ਵੀਰ ਜੀ।
ਠੀਕ ਹੈ ਵੀਰ।
ਦੁੱਧ ਤਾਂ ਕਿਲੋ ਉਧਰ ਉਧਰ ਹੀ ਹੋ ਜਾਂਦਾ ਜੋ, ਉਹਦੀ ਨਹੀਂ ਗਰੰਟੀ ਵੀਰ ਜੀ ਆਪਣੇ ਕੋਲੇ।
ਠੀਕ ਆ, ਠੀਕ ਆ। ਤੇ ਬਿੰਦੇ, ਮੁੱਲ ਵੀਰ ਕੀ ਰਹੂਗਾ ਇਹਦਾ?
ਵੀਰ ਜੀ 22,000 ਚ ਪਹੁੰਚ ਜੇ, 100 ਕਿਲੋਮੀਟਰ ਤੱਕ ਪਹੁੰਚ 22,000 ਦੀ, 100 ਰੁਪਏ ਛੋੜ।
22,000 ਦੇ ਇਹ ਪਹੁੰਚ ਕਰ ਦਿੱਤੀ ਆ ਵੀ ਕੁਝ ਕੁ ਨਾਗਾ ਜਿਹੜੇ ਚੋਣਵੇਂ ਚੋਣਵੇਂ ਉਹਨਾਂ ਦੀ ਪਹੁੰਚ ਹੁੰਦੀ ਆ।
ਹਾਂ ਹਾਂਜੀ ਹਾਂਜੀ, ਪਹੁੰਚ।
ਇਹ 22,000 ਦੀ ਬਿੰਦਾਂ ਦਾ ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ।
ਹਾਂਜੀ, 500 ਰੁਪਏ ਛੋੜ ਕਰਾਂਗੇ ਹੋਰ ਵੀ ਕੋਈ ਜਾਣ ਦੋ ਅੱਜ।
ਸੋ ਵੈੜ ਚੰਗੀ ਹੈ ਮੇਰਾ ਵੀਰ, 8 ਹੀ ਕਿਲੋ ਦੁੱਧ। 300, 500, 21,500 ਦੇ, ਠੀਕ ਆ ਜੀ।
ਨਹੀਂ 500 ਕਰੋ, 300 ਮੁੜੇ ਫਿਰ ਪੰਗਾ ਪੈਂਦਾ ਖੁੱਲਿਆਂ ਦਾ। ਸਾਡੇ ਕੀ ਆ ਦੀ ਬਾਈ 100 ਕਿਲੋਮੀਟਰ ਪਹੁੰਚ ਆ।
ਬਈ ਰਾਉਂਡ ਫਿਗਰ ਰਕਮ ਜਿਹੜੀ ਆ ਵੀ ਕੋਈ ਟੁੱਟਵੀਂ ਰਕਮ ਨਹੀਂ ਛੋਟ ਕਰਨੀ।
ਹਾਂ, ਮੁੜ ਕੇ ਉਹਨਾਂ ਨੂੰ 100 ਪੰਗਾ ਪੈਂਦਾ, 200 100 ਦਾ ਜਾਣ ਦੋ ਕੋਈ ਨਹੀਂ ਵੀਰ ਜੀ, ਗਰੀਬ ਕੋਈ ਵੀਰ ਜੀ।
ਹਾਂ, ਪੂਰੇ 500 ਰੁਪਇਆ ਛੋਟ ਹੋ ਜੂਗੀ। 21,500 ਦੀ ਇਹ ਦੋਸਤੋ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ।
ਹਾਂਜੀ ਵੀਰ ਜੀ, ਗੋਲ ਇੱਕ ਨੰਬਰ, ਚਵਾਈ ਇੱਕ ਨੰਬਰ ਹੋ ਗਈ ਉਹਦੀ।
ਵੈੜ ਇੱਕ ਵਾਰੀ ਪੂਰੀ। ਠੀਕ ਆ ਜੀ, ਇੱਕ ਨੰਬਰ ਚੋਣ ਆ।
ਹਾਂਜੀ ਹਾਂਜੀ,
ਅੱਗੇ ਤੁਹਾਨੂੰ ਇੱਕ ਹੋਰ ਗਿਫਟ ਵਿਖਾ ਦਿੰਦੇ ਆ ਐਰ ਸ਼ਹਿਰ ਦੇ ਵਿੱਚ।
ਏਅਰ ਸ਼ੇਅਰ ਵੀਰ ਜੀ ਸਭ ਹੀ ਨਹੀਂ ਕਹਿੰਦੇ ਬੱਚੀ ਵੀਰ ਜੀ।
ਐਰ ਸ਼ਹਿਰ ਵੈੜ ਆ ਤੇ ਇਹਦਾ ਵੀਰ ਬਿੰਦੇ ਸੂਆ ਕਿਵੇਂ ਆ?
ਉਹ ਵੀ ਦੂਜਾ ਵੀ ਉਹ ਦੂਜਾ ਹੀ ਆ, ਮੈਂ ਦੂਜੇ ਹਾਂ ਆਪਾਂ ਵੀਰ ਜੀ ਉਹ ਨਹੀਂ ਪਤਾ ਹੈਗਾ ਵੀਰ ਜੀ।
ਚੱਲ ਦੂਜਾ ਮੰਨ ਲੈ ਕੋਈ, ਉਹ ਤਾਂ ਥੋੜੀ ਲਿੱਸੇ ਲਸੇਰੇ ਪਣ ਚ ਆ ਹਨਾ।
ਲਿੱਸਾ ਪੰਨ ਵੀਰ ਜੀ ਸਾਂਭੀ ਨਹੀਂ ਉਹਨਾਂ ਨੇ।
ਮਗਰ ਕੀ ਇਹਦੇ?
ਵੱਛੀ ਇਹਦੇ ਮਗਰ ਵੀਰ ਜੀ।
ਮਗਰ ਵੱਛੀ ਹੈ। ਕਿੰਨੇ ਕੁ ਦਿਨਾਂ ਦਾ ਸੂਆ ਹੈਗਾ?
ਹੁਣ ਵੀਰ ਜੀ ਅੱਗੇ ਆਣਾ ਕੀ ਹੁੰਦਾ ਤੇ ਝੂਠ ਬੋਲੇ ਇੰਨੇ ਦਾ ਬੱਚਾ ਵੀਰ ਜੀ, ਬੱਚਾ ਸਾਹਮਣੇ ਪਤਾ ਨਹੀਂ 10 ਦਾ 20, ਸਾਨੂੰ ਕੋਈ ਪਤਾ ਨਹੀਂ ਵੀਰ ਜੀ।
ਹੂੰ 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 ਬਿਲਕੁਲ।
ਆਪਾਂ ਮਾਲ ਲਿਆ ਆ ਵਾ ਕੀ ਆਖਦੇ ਤੂੰ ਝੂਠ ਮਾਰਤਾ, ਹੋ ਗਿਆ ਜੋ ਹੋ ਗਿਆ, ਉਹ ਕੰਮ ਨਹੀਂ ਹੈਗਾ।
ਲਓ ਜੀ, ਵੈਸੇ ਚਲੋ ਬੱਚਾ ਆਪਾਂ ਵਿਖਾ ਦਾਂਗੇ ਤਸੱਲੀ ਨਾਲ।
ਹਾਂਜੀ ਹਾਂਜੀ
ਕੋਈ 15 ਦਾ ਮੰਨ ਲੇ, ਕੋਈ 20, 25 ਦਾ ਮੰਨ ਲੇ, 22 ਦਾ ਮੰਨ ਲੇ, ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਹੈਗੀ ਤਾਈ ਵੀਰ ਜੀ ਆਪਣੀ।
ਕਿਉਂਕਿ ਕਿਸੇ ਵੀਰ ਨਾਲ ਕੋਈ ਜਤਾਈ ਨਹੀਂ ਕਿ ਹਰੇਕ ਨੂੰ ਆਪਦੀ ਸਮਝ ਵੇਖਣੀ ਚਾਹੀਦੀ ਆ।
ਹਾਂਜੀ,
ਸੂਆ ਦੂਜਾ, ਐਰ ਸ਼ਹਿਰ ਦੇ ਵਿੱਚ ਵਹਿੜਾ। ਦੁੱਧ ਵੀਰ ਕਿੰਨਾ ਇਹਦੇ ਥੱਲੇ?
ਦੁੱਧ ਵੀਰ ਜੀ ਹੁਣ ਉਹ ਦਾਖਲ ਵੀਰ ਜੀ ਆਪਾਂ 8 ਹੀ ਜਾਣੇ ਵੀਰ ਜੀ, ਪਤਾ ਨਹੀਂ ਵੀਰ ਜੀ ਇੱਕੋ ਟਾਈਮ ਚਵਾਈ ਕੀਤੀ ਜੋ ਤੁਹਾਨੂੰ ਆਖੀ ਇੰਨਾ ਕਿਦਾ ਮੁੜ ਕੇ ਵੀਰ ਜੀ ਕੀ ਆਖੀ ਤੁਸੀਂ ਝੂਠ ਮਾਰਤਾ, ਉਹ ਕਰਤਾ, ਉਹ ਕੰਮ ਨਹੀਂ ਹੈਗਾ ਆਪਣੇ ਕੋਲੇ।
ਹਾਂ ਹਾਂ, 8 ਕਿਲੋ ਮੰਨੇ ਕੋਈ।
ਇੱਕੋ ਹਾਂਜੀ 8 ਲੀਟਰ ਮੰਨੋ, ਉਹ 10 ਵੀਰ ਜੀ, ਹੁਣ 2 ਲੀਟਰ ਘੱਟ ਸਕਦਾ ਵੱਧ ਸਕਦਾ ਜੋ।
ਲਓ ਜੀ, 8 ਲੀਟਰ ਮੰਨੇ ਕੋਈ, ਠੀਕ ਆ ਜੀ।
ਹਾਂਜੀ 8 ਮੰਨੋ, ਮੈਂ ਇਹ ਗੱਲ ਆਂਦਾ ਜੋ।
ਸੋ ਲੇਵੇ ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਲੇਵਾ ਜਿਹੜਾ ਕਰਮ ਵਾਲੀ ਦਾ, ਠੀਕ ਆ ਜੀ, ਮੁੱਠੀ ਵਾਲਾ ਥਣ ਆ, ਨੋਕ ਵਾਲਾ।
ਹਾਂਜੀ ਵੀ ਦੁੱਧ ਵਾਧੂ 10-12 ਕਿਲੋ ਕਰ ਦੂਗੀ
ਹਾਂ ਹਾਂ, ਲੈ ਬਿੰਦੇ ਇੱਕ ਵਾਰੀ ਖਿਲਾਰ ਲਾ ਇੱਥੇ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦੇ ਪੁੱਤ ਮਾੜਾ ਤਸੱਲੀ ਦੇ ਨਾਲ। ਆਹ ਥਣ ਦਾ ਸਾਈਜ਼, ਸ਼ੇਪ, ਲੇਵੇ ਦਾ ਇਹ ਆਕਾਰ ਆ, ਠੀਕ ਆ ਜੀ। ਐਰ ਸ਼ਹਿਰ ਦੇ ਵਿੱਚ ਆ ਲਾਲ ਡੱਬੀ ਆ, ਠੀਕ ਆ ਜੀ, ਲਾਲ ਚਿੱਟੇ ਡੱਬ ਨੇ ਤੇ ਬੂਥੀ ਬਾਥੀ ਬਹੁਤ ਸੋਹਣੀ ਆ। ਥੋੜਾ ਜਿਹਾ ਮੇਰਾ ਭਰਾ ਕੇ ਕੋਈ ਸਾਂਭੇ ਲਿਜਾ ਕੇ, ਠੀਕ ਆ ਜੀ।
ਵੀ ਫਿੱਕੀ ਥੋੜੀ ਜੀ, ਫਿੱਕੀ ਸਾਂਭਣ ਵਾਲੀ ਆ।
ਹਾਂ ਹਾਂ, ਸਾਂਭੇ ਵੈੜ ਤੋਂ ਚਲੋ ਹੈ ਸਨੱਪ ਸਨੂਪ ਚੰਗਾ।
ਹਾਂਜੀ ਹਾਂਜੀ
ਠੀਕ ਆ ਬਿੰਦੇ, ਲਿਆ ਵੀਰ ਮੋੜ ਦੋ ਇਹਨੂੰ। ਮਾਲ ਦੋਸਤੋ ਬੜੇ ਜਾਇਜ਼ ਰੇਟਾਂ ਦੇ ਵਿੱਚ ਹੀ ਹੁੰਦਾ। ਜਦੋਂ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਏ ਆ, ਹੌਲੇ ਹੌਲੇ ਪੜਤੇ ਹੁੰਦੇ ਆ। ਚਲੋ ਹਰੇਕ ਭਰਾ ਲੱਖ ਲਾਉਣਾ ਦਾ ਵੀ ਨਹੀਂ ਹੁੰਦਾ। ਪਹਿਲਾਂ ਵੀ ਆਪਾਂ ਕਈ ਵਾਰਾਂ ਗੱਲ ਕੀਤੀ ਆ, ਦੁਕਾਨਦਾਰੀ ਆ, ਕਿਤੋਂ ਸਮਾਨ ਸਸਤਾ ਮਿਲਦਾ। ਕਿਸੇ ਭਰਾ ਦਾ ਕਿੱਲਾ ਹੁੰਦਾ ਵੀ ਲੱਖ ਤੋਂ ਥੱਲੇ ਕੋਈ ਸ਼ੈ ਨਹੀਂ ਹੁੰਦੀ ਗੀ।
ਵੀਰ ਜੀ ਆਪਾਂ ਮੰਨ ਲਿਆ ਸਵਾਲਾ ਹਰ ਕੋਈ ਭੈਣ ਭਰਾ ਮਾਤੜ ਵੀ ਲੈਣਾ, ਤਗੜੇ ਵੀ ਲੈਣਾ, ਆਪਾਂ ਮੰਨ ਲਓ ਹੁੰਦਾ ਲੈਣੇ ਬਿਲਕੁਲ ਭਾਅ ਪਰਤੀ ਜਾ ਸ਼ਾਮ ਵਧੀਆ ਫਿਰ ਤੁਰ ਕੇ ਲੈਣਾ ਜਾ ਚੜ ਕੇ ਉੱਤੇ ਆਵੇ।
ਬਿਲਕੁਲ। ਹਾਂ ਬਿੰਦੇ ਵੀਰੇ, ਕੀ ਲੈਣ ਦੇਣ ਕਰਦੇ ਆ, ਕਿੰਨੇ ਕੁ ਦੀ ਦੇ ਦਈਏ?
ਵੀਰ ਜੀ ਸੇਲ ਕਰਨੀ ਆਪਾਂ ਜਾਂ ਨੇ ਉਹ ਲੈ ਜਾਓ ਭੈਣਾਂ, ਲੈ ਜਾਓ ਕੱਪੜਾ ਕੱਢ ਕੱਢ ਦਿਖਾਈ ਦੋ ਸੂਟ ਆ, ਉਹ ਕੰਮ ਆ ਸੂਟਾਂ ਵਾਲਾ ਇੱਥੇ ਦੁਕਾਨ ਤੇ।
ਆ ਆ ਵੀ
ਇਹ ਬਿੰਦੇ ਕੋਲੇ ਸੂਟ ਹੀ ਮਿਲਣੇ ਸਾਰੇ ਤੁਹਾਨੂੰ, ਹੋਰ ਕਿਤੇ ਨਹੀਂ ਮਿਲਣੇ ਬਾਜ਼ਾਰ 'ਚ ਜਾ ਕੇ।
ਜਿਵੇਂ ਥਾਣ ਦੇ ਥਾਣ ਆਏ ਕਰ ਦਿੰਦੇ ਆ।
ਹਾਂ, ਇਹ ਉਹ ਨੇ ਲੈ ਜਾਓ ਟਿੰਮੇ ਦੁਕਾਨ ਤੋਂ, ਲੈ ਜਾਓ ਟਿੰਮੇ ਦੁਕਾਨ ਤੋਂ, ਉਹ ਕੰਮ ਆਪਣੇ ਕੋਲੇ।
ਇਹ ਟਿੰਮੇ ਦੀ ਦੁਕਾਨ ਕਿੱਥੇ ਆ?
ਹਾਂ, ਉਹ ਟਿੰਮੇ ਤਰਨਤਾਰਨ ਵੀਰ ਜੀ, ਟਿੰਮਾ ਆਪਾਂ ਦਿਖਾਈ ਜਾਂਦੇ ਇੱਥੇ, ਇੱਥੇ ਟਿੰਮਾ ਆ ਗਿਆ ਆ ਗਿਆ, ਉਹ ਛਾ ਗਏ ਨੇ, ਉਦੋਂ ਆਪਾਂ ਛਾਏ ਹੋਏ ਆ।
ਆਹਾ।
ਤੇ ਕੋਈ ਭੈਣ ਭਰਾ ਦੁੱਧ ਪੀਵੇ ਜਾ ਕੇ ਮਾਤਰ ਜਾ ਜਾ ਕੇ।
ਚਲੋ ਇਹ ਕਿੰਨੇ ਦੀ ਦੇ ਰਹੇ ਆ ਫਿਰ ਹੁਣ?
ਵੀਰ ਜੀ 32,000 ਦੀ ਇਹਦੀ ਪਹੁੰਚ ਆ।
32,000 ਦੀ।
ਪਹੁੰਚ ਆ 100 ਕਿਲੋਮੀਟਰ ਤੱਕ।
ਕੋਈ ਛੋਟ ਛਾਟ?
ਛੋੜ 500 ਰੁਪਇਆ ਫਿਰ ਜਾਣ ਦੋ।
500 ਰੁਪਇਆ ਛੋਟ। ਲਓ ਜੀ, 31,500 ਦੀ ਹੈ, ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ।
500 ਰੁਪਇਆ ਛੋੜ। ਪਹੁੰਚ ਹੋ ਜਾਊਗੀ ਇਹਦੀ।
ਵੈੜ ਤੁਹਾਨੂੰ ਦਿਖਾਤੀ ਆ। ਚਲੋ ਹਰੇਕ ਭਰਾ ਦੀ ਪਸੰਦ ਆ, ਦਿਲ ਨੂੰ ਲੱਗੂਗੀ, ਕਾਲ ਕਰਿਆ ਜੇ ਵੀਰ ਬਿੰਦੇ ਨੂੰ।
ਹਾਂਜੀ ਹਾਂਜੀ, ਵੀਰ ਜੀ ਛਾ ਹਾਂਜੀ, ਤਿੰਨ ਵੀਰ ਰੋਜ਼ ਤਿੰਨ ਹੀ ਪੈਂਦਾ, ਇੱਕ ਤਾਂ ਛੱਡ ਕੇ ਮਾਲ ਵੀ ਨਹੀਂ ਲੱਭਣਾ ਬੜਾ ਔਖਾ ਜੋ ਵੀ, ਰੋਜ਼ ਮਾਲ ਕਿੱਥੋਂ ਲੱਭਦਾ ਕਿਤੇ।
ਤੇ ਆ ਗਿਆ ਬਿੰਦਾ ਵੀਰ ਸਾਡਾ, ਛਾ ਗਿਆ ਬਿੰਦਾ। ਠੀਕ ਆ, ਤੇ ਉਹ ਤਿੰਨ ਹੀ ਜਿਹੜੀਆਂ ਅੱਜ ਵਹਿੜਾਂ ਸੀ ਬਿੰਦੇ ਦੇ ਕੋਲ। ਹਾਂ, ਬਸ ਬਸ, ਚਲੋ
ਹੁਣ 29 ਰੁਪਏ ਤੇ ਇੱਕ ਦਿਨ ਨਾਗਾ ਪਿਆ ਵਿੱਚੋਂ।
ਬਿਲਕੁਲ ਜੀ ਬਿਲਕੁਲ।
ਰੋਜ਼ ਮਾਲ ਵੀ ਘਲਾਉਣਾ ਵੀ ਇਕੱਠਾ ਕਰਨਾ ਮਾਲ ਬੜਾ ਔਖਾ, ਭੱਜੋ ਭਜਾਈ ਬਹੁਤ ਜ਼ਿਆਦੀ ਹੈ ਵੀਰ ਜੀ।
ਨਾਲੇ ਉਹ ਵੀ ਭਾਅ ਪੜਤੇ 'ਚ ਚੀਜ਼ ਲੈਣੀ ਆ, ਕੋਈ ਪੜਤੇ 'ਚ ਦੇਣੀ ਆ।
ਇਹਨਾਂ ਪਰਤਾ ਕਿਸੇ ਕੋਲ ਹੈਗਾ ਹੋਣੀ ਆ ਜਿੰਨੀਆਂ ਆਪਾਂ ਕਰਦੀਆਂ।
ਹਾਂ, ਸਹੀ ਗੱਲ, ਬਿਲਕੁਲ ਬਿਲਕੁਲ। ਲਓ ਵੀ ਮੁੱਲ ਜਾਇਜ਼ ਆ, ਬਾਕੀ ਮੇਰੇ ਵੀਰ ਕਰੋ ਪਹਿਲ ਕਦਮੀ। ਤਿੰਨ ਹੀ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ।
ਹਾਂਜੀ
ਬਾਕੀ ਇੱਧਰ ਜਿਹੜੀ ਇੱਕ ਤੋਕੜ ਵਿਖਾਤੀ, ਇੱਕ ਬਗੈਰ ਬੱਚਿਓਂ, ਵੈਸੇ ਦੋਵੇਂ ਬਗੈਰ ਬੱਚਿਓਂ ਆ।
ਹਾਂਜੀ
ਆਹ ਤੋਕੜਾ ਤੇ ਇਹ ਕੋਈ ਮਹੀਨੇ ਦੀ ਲਾ ਲੇ, ਕੋਈ ਡੂਢ ਦੀ ਲਾ ਲੇ, ਦੋ ਦੀ ਲਾ ਲੇ।
ਹਾਂਜੀ, ਇਹ ਚੱਕਰ
ਆਹ ਬਿਲਕੁਲ ਤੁਹਾਨੂੰ ਤਾਜ਼ੀ ਵਿਖਾਤੀ ਆ, ਕੋਈ 20 ਦੀ, ਕੋਈ 22 ਦੀ, 25 ਦੀ ਲਾ ਲੇ। ਠੀਕ ਆ,
ਇਹ ਨਹੀਂ ਸਮਝ ਵੀ ਆਪਾਂ ਬੱਚਾ ਗਾੜੀ ਬੱਚਾ ਵੇਖ ਲਓ, ਤਸੱਲੀ ਕਰ ਲਓ ਕਿੰਨਾ ਨਾ ਬੱਚਾ ਇਹਦਾ।
ਠੀਕ ਆ।
ਹਾਂਜੀ,
ਤੇ ਇੱਕ ਬਿੰਦੇ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝਾ।
6258 11270।
ਹਾਂ, ਠੀਕ ਆ ਜੀ। ਲਓ ਵੀ ਇਹਨਾਂ ਨੰਬਰਾਂ ਤੇ ਦੋਸਤੋ ਕਰੋ ਕਾਲ, ਮਾਲ ਆਉਂਦਾ ਰਹਿੰਦਾ ਬਿੰਦੇ ਵੀਰ ਦੇ ਕੋਲ।
ਹਾਂਜੀ ਵੀਰ ਜੀ, ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।